ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੀ ਸੀਗੀ ਔਰ ਬਹੁਤ ਸਾਰੇ ਅਪੀਲਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲਟ ਅਥਾਰਟੀਆਂ ਉਹਨਾਂ ਚੱਲ ਰਹੀ ਸੀ ਅਸੀਂ OTS 3 ਜਿਹੜੀ ਆ ਉਹ ਪੰਜਾਬ ਲਾਂਚ ਕੀਤੀ OTS 3 ਜਿਹੜੋ ਲਾਂਚ ਕੀਤੀ ਪੰਜਾਬ ਦੇ ਅੰਦਰ ਤਾਂ ਪਹਿਲੀ ਵਾਰ ਅਸੀਂ OTS 3 ਜਿਹੜੀ ਆ ਉਹ ਨਵੰਬਰ 2023 ਚ ਨਵੰਬਰ 2023 OTS 3 ਲਾਂਚ ਕੀਤੀ ਔਰ ਜਿਹਦੇ ਵਿੱਚ ਟੋਟਲ ਬੜੀ ਇੰਪੋਰਟੈਂਟ ਗੱਲਾਂ ਆ ਇਸ ਸਕੀਮ ਦੇ ਅੰਦਰ ਟੋਟਲ 70313 70313 ਟੋਟਲ ਐਲੀਜੀਬਲ ਐਪਲੀਕੈਂਟਸ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ 58752 58752 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58752 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਐਲੀਜੀਬਲ ਜਿਹੜੇ ਐਪਲੀਕੈਂਟ ਬਚੇ ਨੇ ਉਹ 11557 ਐਲੀਜੀਬਲ ਐਪਲੀਕੈਂਟ ਬਚੇ ਨੇ ਜਿਹੜੇ ਮੈਸਮੇ ਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਹਨਾਂ ਇਸ OTS 3 ਸਕੀਮ ਦਾ ਜਿਹਨਾਂ ਨੂੰ ਮੈ ਸਭੰਦਾ ਫਾਇਦਾ ਹੋਣਾਗਾ ਔਰ OTS ਜਿਹੜੀ 3 ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ ਓਨਲੀ ਅਪ ਟੂ 1 ਲੱਖ ਉਹ 100% ਹੁਣ ਅਸੀਂ ਵੇਵ ਆਫ ਕਰ ਚੁੱਕਿਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 50774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7082 7982 ਉਹ ਐਪਲੀਕੈਂਟ ਸਾਡੇ ਵਿਚਾਰ ਅਦਿਨ ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾ ਹੈ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾ ਹੈ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਨੇ ਕਿ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3rd ਸਕੀਮਾ ਜਿਹੜੀ OTS 3rd ਸਕੀਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸਟ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਹੈ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਸ ਸਕੀਮ ਦੇ ਰਾਹੀਂ ਔਰ ਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸਖਾਲਾ ਹੋਇਆਗਾ ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਆਫੀਸਰ ਦੀ ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾਂ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤੇ ਨਾ ਕਿਤੇ ਦੂਸਰੇ ਟੈਕਸ ਅਵੇਜਨ ਕਰਨ ਵਾਲੇ ਲੋਕ ਨੇਗੇ ਉਹ ਬਸ ਰਹਿੰਦੇ ਸੀਗੇ ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮ ਕਾਜ ਆ ਹੋਰ ਵੀ ਅچھے ਤਰੀਕੇ ਦੇ ਨਾਲ ਕੋਸਾ ਕੁ ਗਾਇ ਵੱਡਾ ਜਿਹੜਾ ਫਾਇਦਾ ਹੋਇਆਗਾ ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ 215 215.92 ਕਰੋੜ ਰੁਪਇਆ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ 215.92 ਯਾਨੀ 215 ਕਰੋੜ 92 ਲੱਖ ਰੁਪਇਆ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ ਔਰ OTS 3 ਦੇ ਨਾਲ OTS 3 ਦੇ ਨਾਲ ਡਿਪਾਰਟਮੈਂਟ ਹੋਣ ਤੱਕ 137 ਕਰੋੜ 173 ਕਰੋੜ 66 ਲੱਖ ਰੁਪਏ ਪੰਜਾਬ ਦੇ ਖਜ਼ਾਨੇ ਚ ਜਮ੍ਹਾਂ ਹੋ ਚੁੱਕੇ ਨੇਗੇ ਇਹੋ ਕੇਸ ਨੇਗੇ ਜਿਹੜੇ ਸਾਲਾਂ ਬੱਦੀ ਜਿਨ੍ਹਾਂ ਨੂੰ ਸਾਲਾਂ ਬੱਦੀ ਪੈਨਿੰਗ ਪੈਸੀ ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ ਬਲਕਿ ਮੈਂ ਸਮਝਦਾ ਕੇਸ ਦੀ ਜਿਹੜੇ ਕੇਸ ਚੱਲਦੇ ਸੀ ਅਪੀਲੈਂਟ ਕੋਰਟਾਂ ਦੇ ਅੰਦਰ ਯਕਸ ਮੈਕਨਿਜ਼ਮ ਦੇ ਅੰਦਰ ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖਚਰ ਖਵਾਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ ਪਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ 137.4 ਕਰੋੜ ਰੁਪਏ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ ਹੀ ਇਹਨਾਂ ਇਸ ਸਕੀਮ ਨੂੰ ਹੋਰ ਐਕਸਟੈਂਡ ਕੀਤਾਗਾ ਕੱਲ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ 30 ਜੂਨ ਨੂੰ 30 ਜੂਨ ਨੂੰ ਆਖਰੀ ਦਿਨ ਸੀਗਾ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਾਉਣ ਦਾ ਜਾਂ ਜੋ ਫਾਰਮੈਲिटीज ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ ਲਾਸਟ ਡੇ ਸੀਗਾ 30 ਜੂਨ ਨੂੰ ਔਰ ਉਸ ਵਾਰ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਯੋਗਤਾ ਨੀਡਰ ਗਵਾਈ ਚ ਅਸੀਂ ਦੁਬਾਰਾ ਐਕਸਟੈਂਡ ਕੀਤਾਗਾ ਹੁਣ ਇਹ ਸਕੀਮ ਜਿਹੜੀ ਆ 16 ਅਗਸਤ 16 ਅਗਸਤ 2024 ਤੱਕ ਇਸ ਤਰ੍ਹਾਂ ਚੱਲਦੀ ਰਹੂਗੀ ਔਰ ਮੈਂ ਸਮਝਦਾ ਇਹਦਾ ਲਾਭ ਜਿਹੜਾ ਜਿਹੜੇ ਲਗਭਗ 11557 ਐਪਲੀਕੈਂਟ ਅਲਿਜੀਵਨ ਐਪਲੀਕੈਂਟ ਜਿਹੜੇ ਰਵੇਨਿੰਗ ਰਹਿ ਗਏ ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ ਸੋ ਇਹ ਅੱਜ ਦੱਸਿਆ ਸਮੇਤ ਸਾਡੀ ਜਿਹੜੀ ਹੁਣ ਤੱਕ ਦੀ ਇਸ ਸਕੀਮ ਆ OTS 3rd ਹੁਣ ਤੱਕ ਦੀ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਸਾਬਤ ਹੋਈ ਆ ਔਰ ਬਹੁਤ ਸਾਰੇ ਜਿਹੜੇ ਸਟੇਟ ਨੇ ਉਹ ਵੀ ਸਾਨੂੰ ਫੋਲੋ ਕਰ ਰਹੇ ਨੇ ਕਿ ਬਹੁਤ ਸਾਰੇ ਸਟੇਟ ਜਿਹੜੇ ਉਹ ਸਾਨੂੰ ਇਸ OTS ਦੇ ਬਾਰੇ ਪੁੱਛ ਰਹੇ ਨੇ ਕਿ ਤੁਹਾਡੀ ਇਸ ਜਿਹੜੀ ਸਕਸੈਸ ਕਿਵੇਂ ਹੋਈ ਆ ਹੁਣ ਸਾਡਾ ਧਿਆਨ ਜਿਹੜਾਗਾ ਮੇਸਰ ਸਾਹ ਹੁੰਦਾ 11557 ਉਹਨਾਂ ਐਪਲੀਕੈਂਟ ਵਾਲਾ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਪ੍ਰੇਰਿਤ ਕਰ ਰਿਆਂ ਇਸ ਸਕੀਮ ਦਾ ਲਾਭ ਉਠਾਓ ਤਾਂ ਕਿ ਸਾਡੀ ਪੈਂਡੈਂਸੀ ਆ ਜਿਹੜੀ ਕਿਸਾਂ ਦੀ ਪੈਂਡੈਂਸੀ ਆ ਉਹ ਘਟੇ ਘਟ ਦਵੇ ਅਸੀਂ ਹੋਰ ਅੱਛੇ ਇਫੈਕਟਿਵ ਤਰੀਕੇ ਦੇ ਨਾਲ ਜਿਹੜੀ ਆ ਜੀਐਸਸੀ ਦੀ ਇੰਪਲੀਮੈਂਟ ਇੰਪਲੀਮੈਂਟੇਸ਼ਨ ਕਰ ਸਕੀਏ ਕਿਦਾਂ ਜਿਹੜਾ ਇਹ ਜਰਾ ਕੈਰੈਕਟਰ ਟੂ ਬ੍ਰੇਕ ਫਾਕਸ ਤੋਂ ਜਾਂ ਨਹੀਂ 1 ਕਰੋੜ ਤੋਂ ਉੱਪਰ ਵਾਲੇ ਨਹੀਂ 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 11557 ਇਸ ਸਕੀਮ ਦੇ ਅੰਦਰ एलिजिਬਲ ਨੇ 1 ਲੱਖ ਤੋਂ ਲੈ ਕੇ ਜਿਨ੍ਹਾਂ ਦੀ अमाउंट 1 ਕਰੋੜ ਤੱਕ ਹੈ ਦੇਅਰ एलिजिਬਲ ਟੋਟਲ अमाउंट ਕਿੰਨਾ ਬਣਦਾ ਹੈ ਨਾ ਹਾਂਜੀ ਇਹਦਾ ਟੋਟਲ अमाउंट ਕਿੰਨਾ ਨਹੀਂ ਨਹੀਂ ਇਹ ਤਾਂ ਨਹੀਂ ਅਸੀਂ ਕੱਟਿਆ ਕਿ 11000 ਤੱਕ ਕਿੰਨਾ ਬਣਦਾਗਾ ਪਰ ਲੇਕਿਨ ਇਹ ਇਹਦੇ ਚੋਂ ਮੈਂ ਜਿਹੜੀ ਗੱਲ ਬੜੀ ਇੰਪੋਰਟੈਂਟ ਆ ਕਿ 7982 ਉਹ ਕੇਸ ਨੇ ਜਿਨ੍ਹਾਂ ਦਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਬਣਦਾ ਸੀ ਉਹ ਆਲਰੇਡੀ ਉਹਨਾਂ ਨੇ ਅਪਲਾਈ ਕੀਤਾ ਡਿਪਾਰਟਮੈਂਟ ਨੂੰ ਸਿਰਫ 11000 ਰਹਿ ਗਏ ਇਹ ਵੱਡੀ ਸਕਸੈਸ